ਅਹ ਤਾਂ ਯਾਰ ਪਹਿਲਾ ਨੇਮ ਨਾ ਪੜ੍ਹ ਮੈਂ ਵੀ ਪੜ੍ਹਿਆ ਹਨਾ, ਤਾਂ ਪੜ੍ਹਨ ਤੋਂ ਨਾ ਪਹਿਲਾਂ ਮੇਰੇ ਕੁਐਸਚਨ ਇੱਕ ਮਾਈਂਡ 'ਚ ਇਹੀ ਆਇਆ ਕਿ ਕਿਉਂਕਿ ਪਹਿਲਾ ਨੇਮ ਰੱਬ ਨਾਲ ਸੰਬੰਧ ਰੱਖਦਾ ਆ, ਤਾਂ ਕਹਿੰਦੇ ਨੇ ਕਿ ਅਹ, ਰੱਬ ਹਰ ਜਗ੍ਹਾ ਵਸਦਾ ਆ, ਠੀਕ ਹੈ, ਹਰ ਜਗ੍ਹਾ ਤੇ ਰੱਬ ਹੈ, ਹਰ ਇਨਸਾਨ 'ਚ ਰੱਬ ਹੈ, ਹਰ ਇੱਕ ਚੀਜ਼ 'ਚ ਰੱਬ ਹੈਗਾ ਆ।
ਹਮ ਹਮ ਹਮ
ਤਾਂ ਕਹਿੰਦੇ ਕਿ ਜਦੋਂ ਮੁਸੀਬਤ ਕਿਸੇ ਨੂੰ ਆਉਂਦੀ ਹੈ ਤਾਂ ਫਿਰ ਉਹ ਰੱਬ ਕਿੱਥੇ ਚਲਾ ਜਾਂਦਾ ਹੈ? ਜੇ ਰੱਬ ਹੈਗਾ ਆ ਤਾਂ ਰੱਬ ਕਿਉਂ ਨਹੀਂ ਦੇਖਦਾ ਕਿ ਇੰਨੀ ਦੁਨੀਆ ਮੁਸੀਬਤ ਵਿੱਚ ਹੈ, ਇੰਨੇ ਅਹ, ਇੰਨੀਆਂ ਮਤਲਬ ਕੁਦਰਤ ਦੀਆਂ ਚੀਜ਼ਾਂ ਖਰਾਬ ਹੋ ਰਹੀਆਂ ਨੇ, ਤਾਂ ਇਹ ਫਿਰ ਉਸ ਟਾਈਮ ਰੱਬ ਕਿੱਥੇ ਹੈ? ਜੇ ਉਹ ਆਪਣੇ ਅੰਦਰ ਹੀ ਹੈ ਤਾਂ ਕੀ ਉਹ ਸਾਰਾ ਕੁਝ ਦੇਖ ਰਿਹਾ ਹੈ?
ਹਮ ਐਕਚੁਅਲੀ ਇਹ ਕਨਫਿਊਜ਼ਨ ਆਪਾਂ ਨੂੰ ਸਾਰਿਆਂ ਨੂੰ ਹੋ ਜਾਂਦੀ ਹੈ ਕਦੇ ਨਾ ਕਦੇ ਕਿਸੇ ਮੋਮੈਂਟ ਤੇ। ਪਹਿਲੀ ਗੱਲ ਤਾਂ ਆਪਾਂ ਰੱਬ ਨੂੰ ਨਾ ਅਹ, ਇਹ ਚੀਜ਼ ਸਮਝਣਾ ਬੰਦ ਕਰੀਏ ਕਿ ਅਹ, ਜਿਵੇਂ ਆਪਾਂ ਅਹ, ਆਸਮਾਨ ਨੂੰ ਦੇਖ ਕੇ ਆਪਾਂ ਇਹ ਸੋਚੀਏ ਵੀ ਉਹ ਉੱਪਰ ਬੈਠਾ ਕੋਈ ਦੇਖ ਰਿਹਾ ਹੈ, ਤਾਂ ਇਹੋ ਜਿਹਾ ਕੁਛ ਨਹੀਂ ਹੈ ਵੀ ਕੋਈ ਉੱਪਰ ਬੈਠ ਕੇ ਦੇਖ ਰਿਹਾ ਆਪਾਂ ਨੂੰ।
ਹਮ।
ਇਹ ਬਿਲਕੁਲ ਸਹੀ ਹੈ ਕਿ ਰੱਬ ਆਪਣੇ ਅੰਦਰ ਵਸਦਾ ਹੈ, ਹਨਾ।
ਹਮ।
ਇਸ ਚੀਜ਼ ਨੂੰ ਐਕਸਪਲੇਨ ਕਰਨ ਲਈ ਸ਼ਮਸ ਤਬਰੀਜ਼ ਨੇ ਆਪਣਾ ਪਹਿਲਾ ਨੇਮ ਦਿੱਤਾ ਸੀ। ਉਹਨਾਂ ਦਾ ਕਹਿਣਾ ਸੀਗਾ ਕਿ ਤੁਸੀਂ ਆਪਣੇ ਆਪ ਨੂੰ ਜਿਸ ਨਜ਼ਰੀਏ ਨਾਲ ਦੇਖ ਰਹੇ ਹੋ ਨਾ, ਤੁਸੀਂ ਅੱਲਾ ਨੂੰ ਵੀ ਉਸੇ ਨਜ਼ਰੀਏ ਨਾਲ ਦੇਖਦੇ ਹੋ, ਠੀਕ ਹੈ?
ਹਮ। ਹਮ।
ਤੁਸੀਂ ਰੱਬ ਨੂੰ ਉਸੇ ਨਜ਼ਰੀਏ ਨਾਲ ਦੇਖਦੇ ਹੋ ਜਿਹੋ ਜਿਹੇ ਤੁਸੀਂ ਅੰਦਰੋਂ ਆਪ ਹੋ। ਮੰਨ ਲਓ, ਫਰਜ਼ ਕਰੋ ਕਿ ਤੁਸੀਂ ਤੁਹਾਡੇ ਅੰਦਰ ਬਹੁਤ ਡਰ ਹੈ, ਠੀਕ ਹੈ, ਤਾਂ ਤੁਸੀਂ ਰੱਬ ਨੂੰ ਵੀ ਕੋਈ ਡਰਾਉਣੀ ਚੀਜ਼ ਮੰਨੋਗੇ।
ਹਮ।
ਤੁਹਾਡੇ ਦਿਮਾਗ ਦੇ ਵਿੱਚ ਡਰ ਆਊਗਾ, ਸ਼ੱਕ ਆਊਗਾ, ਬੁਰੇ ਖਿਆਲ ਆਉਣਗੇ ਰੱਬ ਦੇ ਪ੍ਰਤੀ ਵੀ, ਵੀ ਰੱਬ ਨੇ ਮਾੜਾ ਹੀ ਕਰਨਾ ਹੈ, ਸਾਡੇ ਕਰਮਾਂ 'ਚ ਮਾੜਾ ਹੀ ਲਿਖਿਆ, ਸਾਨੂੰ ਐਂ ਕਰਨਾ ਰੱਬ ਨੇ।
ਹਮ। ਹਮ। ਹਮ।
ਇਸ ਤੋਂ ਉਲਟ ਜੇਕਰ ਤੁਹਾਡੇ ਦਿਲ 'ਚ ਪਿਆਰ ਹੈ ਤਾਂ ਤੁਸੀਂ ਰੱਬ ਨੂੰ ਵੀ ਪਿਆਰ ਦੀ ਨਿਗਾਹ ਨਾਲ ਹੀ ਦੇਖੋਗੇ, ਠੀਕ ਹੈ?
ਹਮ।
ਥੋੜਾ ਬਹੁਤ ਸਮਝ ਅਹ, ਮੈਨੂੰ ਲੱਗਦਾ ਮੈਂ ਸਮਝਾ ਸਕਦੀ ਹਾਂ।
ਹਮ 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 ਮਤਲਬ ਨਜ਼ਰੀਏ ਦੀ ਗੱਲ ਹੈ, ਇਹੀ ਕਹਿਣਾ ਚਾਹ ਰਹੇ ਹੋ।
ਬਿਲਕੁਲ। ਹਾਂ, ਮਤਲਬ ਇਹਨੂੰ ਜਿਵੇਂ ਸਿੰਪਲ ਐਗਜ਼ਾਮਪਲ ਦੇ ਵਿੱਚ ਸਮਝਾਉਣਾ ਹੋਵੇ ਤਾਂ ਇੱਕ ਸਿੰਪਲ ਜਿਹੀ ਚੀਜ਼ ਹੈ। ਸਪੋਜ਼ ਕੋਈ ਛੋਟਾ ਬੱਚਾ ਹੈ, ਉਹ ਛੋਟਾ ਬੱਚਾ ਜਿਹੜਾ ਹੈਗਾ ਉਹ ਅਹ, ਉਹਦੇ ਪੇਰੈਂਟਸ ਬਹੁਤ ਸਟ੍ਰਿਕਟ ਹੈ।
ਹਮ। ਹਮ।
ਉਹ ਮਤਲਬ ਡਰ ਕੇ ਰਹਿੰਦਾ ਪੇਰੈਂਟਸ ਤੋਂ, ਉਹਨੂੰ ਉਹਨੂੰ ਪਹਿਲਾਂ ਹੀ ਡਰ ਲੱਗਣਾ ਸ਼ੁਰੂ ਹੋ ਜਾਂਦਾ। ਉਹ ਤੋਂ ਕੋਈ ਛੋਟੀ ਜਿਹੀ ਗਲਤੀ ਹੋ ਜਾਏ, ਉਹਦੇ ਦਿਮਾਗ ਦੇ ਵਿੱਚ ਅਹ, ਡਰ ਬੈਠ ਜਾਂਦਾ ਵੀ ਹੁਣ ਮੈਨੂੰ ਘਰੋਂ ਮਾਰ ਪਊਗੀ, ਹੁਣ ਮੈਨੂੰ ਅਹ, ਮਤਲਬ ਘਰ ਦੇ ਡਾਂਟਣਗੇ।
ਹਮ।
ਤਾਂ ਉਹ ਬੱਚਾ, ਸੋਚੋ ਉਹ ਛੋਟਾ ਬੱਚਾ ਹੈ, ਉਹ ਜਿਵੇਂ ਜਿਵੇਂ ਉਹ ਵੱਡਾ ਹੋਊਗਾ, ਗਰੋ ਕਰੂਗਾ, ਤਾਂ ਉਹਨੂੰ ਇਹ ਮਨ ਦੇ ਵਿੱਚ ਡਰ ਜਿਹੜਾ ਛੋਟੇ ਹੁੰਦੇ ਘਰ ਕਰ ਗਿਆ ਸੀ, ਉਹ ਵੱਡੇ ਹੋ ਕੇ ਵੀ ਐਂ ਹੋਊਗਾ।
ਹਮ।
ਤਾਂ ਉਹ ਰੱਬ ਨੂੰ ਵੀ ਇਸੇ ਤਰੀਕੇ ਨਾਲ ਦੇਖੂਗਾ। ਉਹ ਦੇਖੂਗਾ ਵੀ ਜੇ ਮੈਂ ਕੋਈ ਗਲਤੀ ਕਰੂੰਗਾ ਤਾਂ ਰੱਬ ਮੈਨੂੰ ਸਜ਼ਾ ਦਊਗਾ।
ਹਮ।
ਤਾਂ ਉਹ ਡਰ ਕੇ ਜਿਹੜੀ ਚੀਜ਼ ਉਹਨੂੰ ਮਤਲਬ ਆਪਦੀ ਸਮਝ ਦੇ ਨਾਲ ਨਹੀਂ ਕਰਨੀ ਚਾਹੀਦੀ, ਉਹ ਸਮਝ ਦੇ ਨਾਲ ਨਹੀਂ ਸੋਚੂਗਾ, ਉਹ ਸਿਰਫ ਡਰ ਨਾਲ ਨਹੀਂ ਕਰੂਗਾ ਵੀ ਮੈਂ ਜੇ ਇਹ ਚੀਜ਼ ਕਰੂੰਗਾ ਤਾਂ ਮੈਨੂੰ ਸਜ਼ਾ ਮਿਲੂਗੀ।
ਹਮ। ਹਮ।
ਇਸ ਤੋਂ ਉਲਟ ਜੇ ਕਿਸੇ ਬੱਚੇ ਨੇ ਛੋਟੇ ਹੁੰਦੇ ਤੋਂ ਇੱਕ ਪਿਆਰ ਵਾਲਾ ਮਾਹੌਲ ਦੇਖਿਆ, ਇੱਕ ਦਇਆ ਵਾਲੀ ਭਾਵਨਾ ਦੇਖੀ ਹੈ, ਤਾਂ ਜਿਵੇਂ ਜਿਵੇਂ ਉਹ ਵੱਡਾ ਹੋਊਗਾ ਤਾਂ ਉਹ ਰੱਬ ਪ੍ਰਤੀ ਵੀ ਉਹੀ ਪਿਆਰ ਮਹਿਸੂਸ ਕਰੂਗਾ।
ਹਮ। ਹਮ।
ਤਾਂ ਉਹ ਰੱਬ ਤਾਂ ਅਹ, ਮੈਨੂੰ ਲੱਗਦਾ ਹੈ ਵੀ ਜੋ ਤੁਸੀਂ ਅੰਦਰੋਂ ਹੈਗੇ ਹੋ, ਉਹੀ ਬਾਹਰ।
ਹਮ। ਹਮ।